ਜੀ, ਇਹ ਜਾਣੀ ਕਿ ਦੋ ਅੰਬ ਦੇ ਬੂਟੇ ਇੱਕੋ ਜਗ੍ਹਾ ਲੱਗੇ ਸੀ?
ਇੱਕੋ ਜਗ੍ਹਾ, ਨੇੜੇ ਨੇੜੇ।
ਨੇੜੇ ਨੇੜੇ ਲੱਗੇ ਸੀ।
ਅੱਛਾ, ਹੋਣਾ ਕੀ ਵੀ ਆਹ ਜਿਹੜਾ ਨਾ, ਇਹਦੀਆਂ ਜੜ੍ਹਾਂ 'ਚ ਮੁਸ਼ਕਲ ਆ ਗਈ।
ਮੁਸ਼ਕਲ ਆ ਗਈ ਸੀ।
ਫੇਰ ਇਹਦੇ ਚੋਂ ਆਹ root ਸਟਾਕ ਜਿਹੜਾ ਥੱਲੇ ਦਾ ਇਹਦਾ, ਅੱਛਾ ਜੀ। ਇਹ ਲੱਗ ਪਿਆ ਇਹਨੂੰ ਖੁਰਾਕ ਦੇਣ।
ਓਕੇ। ਤੇ ਹੁਣ ਇਹ ਇੱਕ ਬਣ ਗਿਆ।
ਫੇਰ ਉਹਦੀਆਂ ਜੜ੍ਹਾਂ ਵੀ ਹੋ ਗਈਆਂ ਕਾਇਮ।
ਹੁਣ ਇਹ ਇੱਕ ਬਣ ਗਿਆ।
ਹੁਣ ਇੱਕ ਬਣ ਗਿਆ।
ਪਰ ਇਹਨੂੰ ਅੰਬ ਹੋਰ ਕਿਸਮ ਦੇ ਆ ਇਸ ਪਾਸੇ ਤੇ ਇਹਨੂੰ ਹੋਰ ਕਿਸਮ ਦੇ।
ਇੱਕ ਹੋਰ ਤੁਹਾਨੂੰ ਦਸੀਏ।
ਅੱਛਾ ਜੀ।
ਇਹ ਬੜਾ ਸਮਝਦਾਰ ਸੰਸਾਰ ਹੈ ਬਿਰਛ ਪੌਦਿਆਂ ਦਾ।
ਜੀ।
ਇਨਸਾਨ ਨਾਲੋਂ ਵੀ। ਇਨਸਾਨ ਤਾਂ ਨਾ ਥਾਵਾਂ ਲਈ ਲੜਦੇ ਆ, ਕਬਜ਼ੇ ਕਰਨ ਲਈ ਲੜਦੇ ਆ।
ਜੀ।
ਇਹਨੇ ਕੀ ਕੀਤਾ, ਐਸ ਪੌਦਾ ਜਿਹੜਾ, ਇਹਨੇ ਆਪਣਾ ਨਾ ਇਲਾਕਾ ਥੱਲੇ ਮੱਲ ਲਿਆ।
ਜੀ। ਅੱਛਾ ਜੀ।
ਐਨੀ ਕੋਈ ਵਿਘਨ ਪਾਇਆ, ਇਹ ਉੱਪਰ ਚਲੇ ਗਿਆ।
ਇਹ ਉੱਪਰ ਚਲਾ ਗਿਆ।
ਹੁਣ ਉਹਦਾ ਉੱਪਰ ਹੈ, ਇਹਦਾ ਉਹ ਥੱਲੇ ਆ।
ਇਹਦਾ ਥੱਲੇ। ਅੱਛਾ ਜੀ।
ਐਡਜਸਟਮੈਂਟ ਕਰ ਲਈ।
ਵਾਹ।
ਸੋ ਸਾਨੂੰ ਇਨਸਾਨਾਂ ਨੂੰ ਵੀ ਨਾ ਏਦਾਂ ਸੋਚਣਾ ਚਾਹੀਦਾ।
ਸਿੱਖਣਾ ਵੀ ਚਾਹੀਦਾ।
ਇੱਕੋ ਥਾਂ ਲਈ, ਇੱਕੋ ਏਰੀਏ ਲਈ ਲੜੀਏ ਨਾ, ਐਡਜਸਟਮੈਂਟ ਕਰ ਲਈਏ।
ਠੀਕ ਹੈ ਜੀ।